ਕਾਪੀ ਤੇ 50 ਹੋਊਗਾ ਜੀ ਇਹ, ਫਿਰ CRD ਕਰਨਾ ਪੈਂਦਾ। ਬਸ ਉਹ ਕਰਾਰੋ ਆ ਗਿਆ ਜੀ, ਇਹਦੇ ਗੇਅਰ ਦੋਨੇ ਹਿੱਸੇ ਕਰਾਰੋ ਹੈ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। 2500 ਕਿਲੋ ਭਾਰ ਚੱਕ ਲੈਂਦੀ ਹੈ ਜੀ।
ਕਿੰਨੇ ਦਾ ਇਹ?
ਤਿੰਨ ਸਿਲੰਡਰ ਚ ਹੈ ਜੀ ਇਹ। ਹਾਂਜੀ, ਇਹ 9.25 ਲੱਖ ਦਾ ਜੀ ਇਹ। 60 HP। ਹਾਂਜੀ, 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 ਹਾਂਜੀ।
ਇੱਕ ਮਿੰਟ, ਆਜੋ, ਆਜੋ, ਭੱਜ ਕੇ ਆਜੋ।
ਸਤਿ ਸ਼੍ਰੀ ਅਕਾਲ ਵੀ ਕਿਸਾਨ ਭਰਾਵੋ, ਅੱਜ ਤੁਹਾਨੂੰ ਅਸੀਂ tractor ਬਾਰੇ ਦੱਸਣ ਜਾ ਰਹੇ ਹਾਂ ਸਾਡੇ ਬਾਰੇ, ਜੋ ਕਿ 6049 tractor ਹੈ, ਤਿੰਨ ਸਿਲੰਡਰ 'ਚ ਜੀ ਇਹ, ਤਿੰਨ ਸਿਲੰਡਰ ਆਊਗਾ ਜੀ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਰਿਵਰਸ PTO ਹੈ ਜੀ, ਫੋਰ ਵੀਲ ਹੈ ਜੀ। ਇਹ ਦੋਨੋਂ ਹਿੱਸੇ ਕਰਾਰੋ ਦੀ ਹੈ ਜੀ।
ਠੀਕ ਹੈ ਜੀ।
ਜਿਹੜੀ ਲਿਫਟ ਦੀ ਕਪੈਸਿਟੀ ਹੈ 2500 ਕਿਲੋ ਦੀ ਹੈ ਜੀ।
ਠੀਕ ਹੈ ਜੀ।
ਯਾਨੀ ਕਿ 25 ਕੁਇੰਟਲ ਦੀ ਹੈ ਜੀ।
ਠੀਕ ਹੈ ਜੀ।
ਆ ਦੇਖ ਲਓ ਜੀ, ਆਈ PTO ਹੋਊਗਾ ਜੀ ਇਹ।
ਆਈ PTO ਹੋਊਗਾ ਜੀ।
ਹਾਂਜੀ, ਹਾਂਜੀ।
ਸਾਈਡ ਗੇਅਰ ਹੈਗਾ ਜੀ।
ਸਾਈਡ ਗੇਅਰ ਹੈ ਜੀ।
ਠੀਕ ਹੈ।
ਕਰਾਰੋ ਹਿੱਸਾ ਵੀ ਜੀ।
ਠੀਕ ਹੈ ਜੀ।
ਮੂਹਰਲੇ ਹਿੱਸਾ ਵੀ ਹਾਂਜੀ, ਹਾਂਜੀ।
ਖੁੱਲੇ ਪਲੇਟਫਾਰਮ ਚ ਆ ਗਿਆ। ਠੀਕ ਹੈ ਜੀ। ਤੇ ਜੇ ਗੱਲਬਾਤ ਕਰੀਏ ਬਾਈ ਜੀ ਹਾਰਸ ਪਾਵਰ ਦੀ?
ਹਾਰਸ ਪਾਵਰ 57 HP ਹੈ ਜੀ।
57 HP।
57 ਤੋਂ 60 ਲਾਉਂਦਾ ਜੀ ਇਹ।
ਠੀਕ ਹੈ ਜੀ। ਇਹ ਨਾਨ CRD ਚ ਆ ਜਾਂਦਾ ਜੀ?
ਹਾਂ, ਨਾਨ CRD ਆ ਜਾਂਦਾ।
ਠੀਕ ਹੈ ਜੀ। ਤੇ ਜੇ ਆਵਾਜ਼ ਦੀ ਗੱਲਬਾਤ ਕਰੀਏ ਜੀ ਇਹਦੀ?
ਬਹੁਤ ਪਿਆਰੀ ਆਵਾਜ਼, ਸਟਾਰਟ ਕਰਕੇ ਵੇਖ ਸਕਦੇ ਹੋ ਜੀ, ਚਲਾ ਕੇ ਵੇਖ ਸਕਦੇ ਹੋ।
ਸਟਾਰਟ ਕਰਕੇ, ਮਤਲਬ ਕੰਨ ਜਿਹਦਾ ਨਹੀਂ ਖਾਂਦਾ ਜੀ?
ਨਾ, ਨਾ, ਨਹੀਂ ਜੀ।
ਠੀਕ ਹੈ ਜੀ। ਤੇ ਹੈਵੀ ਆਪਾਂ ਕਹਿ ਲਈਏ ਹਿੱਸਾ ਆ ਗਿਆ ਨਾ ਜੀ ਇਹਦਾ?
ਹਾਂਜੀ, ਹਾਂਜੀ। ਆਹ ਸਪੋਰਟਾਂ ਲਾਈਆਂ ਸਪੈਸ਼ਲ।
ਠੀਕ ਹੈ ਜੀ।
ਸਪੈਸ਼ਲ ਸਪੋਰਟਾਂ ਲਾਈਆਂ ਜੀ।
ਠੀਕ ਹੈ ਜੀ।
ਤੇ ਆਵਾਜ਼ ਦੇਖੋ ਜੀ, ਬਹੁਤ ਪਿਆਰੀ ਆਵਾਜ਼ ਹੈ।
ਚੱਲ ਚੱਲ।
ਆ ਦੇਖੋ ਆਵਾਜ਼ ਜੀ, ਪੂਰੀ ਪਿਆਰੀ ਆਵਾਜ਼ ਹੈ।
ਤੇ ਆਇਲ ਬ੍ਰੇਕਾਂ ਚ ਆ ਗਿਆ ਜੀ ਨਾ ਜੀ? ਠੀਕ ਹੈ ਜੀ। ਮਿੱਤਰੋ, ਪਾਵਾ ਗੇਅਰ ਬਾਈ ਨੇ।
ਸਾਹਮਣੇ ਗੇਅਰਾਂ 'ਚ ਬੈਕ ਹੋ ਜੂਗਾ ਜੀ।
ਠੀਕ ਹੈ ਜੀ।
ਤੇ ਦੂਜੇ ਗੇਅਰ 'ਚ ਗਾਂਹ ਜਾਂਦਾ ਹੈ।
ਠੀਕ ਹੈ ਜੀ।
ਉਸੇ ਬੈਕ ਹੋ ਜੂ, ਡਬਲ PTO ਹੈ ਜੀ ਇਹ।
ਠੀਕ ਹੈ, ਮਤਲਬ ਇਹ ਚੇਂਜਰ ਵਾਲਾ ਆ ਗਿਆ ਜੀ?
ਹਾਂਜੀ, ਇਹ ਚੇਂਜਰ ਆ ਗਿਆ।
ਠੀਕ ਹੈ, ਡਬਲ PTO ਆ ਗਿਆ ਮਿੱਤਰੋ।
ਹਾਂਜੀ।
ਤੇ ਆਪਾਂ ਜਿਵੇਂ ਪੰਜਾਬੀ ਚ ਕਹਿੰਦੇ ਨੇ ਬੱਠਲ ਜਿੱਡਾ ਆਪਾਂ ਗੇਅਰ ਕਹਿ ਲਈਏ ਨਾ ਬਾਈ ਜੀ ਇਹਦਾ।
ਹਾਂਜੀ, ਹਾਂਜੀ।
ਠੀਕ ਹੈ ਬਾਈ ਜੀ।
ਦੂਸਰਾ tractor ਤੁਹਾਨੂੰ ਦੱਸ ਇਹ ਸਾਡਾ 6049 ਤਿੰਨ ਸਿਲੰਡਰ ਜੋਧਾ tractor ਹੈ ਜੀ।
ਤੇ ਇਹਦੇ ਬਾਰੇ ਦੱਸ ਦਿਓ ਹੁਣ ਬਾਈ ਜੀ।
ਹਾਂਜੀ, ਇਹ ਟੂ ਵੀਲ ਚ ਹੈ ਜੀ।
ਠੀਕ ਹੈ ਜੀ।
ਬਹੁਤ ਵਧੀਆ tractor ਹੈ ਵੀ ਜੀ।
ਤੇ ਇਹਦੇ ਗੇਅਰ ਕਿਹੜਾ ਆ ਜਾਂਦਾ ਜੀ?
ਇਹਦਾ ਗੇਅਰ ਆਮ ਆਪਣੇ ਜਿਹੜਾ ਸਵਰਾਜ ਤੇ ਲੱਗਦਾ।
ਠੀਕ ਹੈ ਜੀ।
57 HP ਹੈ ਜੀ ਇਹ।
ਠੀਕ ਹੈ ਜੀ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਕਿੰਨੇ ਸੀਸੀ ਚ ਆ ਜਾਂਦਾ ਜੀ ਇਹ?
ਇਹ 4100 ਸੀਸੀ ਹੈ ਜੀ।
ਠੀਕ ਹੈ ਜੀ, 4100 ਪਲੱਸ ਸੀਸੀ ਚ ਆ ਜਾਂਦਾ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ। ਤੇ 5 ਸਟਾਰ ਚ ਆ ਗਿਆ ਨਾ ਜੀ ਇਹ?
ਹਾਂਜੀ, ਹਾਂਜੀ।
ਠੀਕ ਹੈ ਜੀ। ਇਹਦੇ ਵਿੱਚ ਵੀ ਦੋ ਮਾਡਲ ਆਉਂਦੇ ਨੇ ਨਾ ਜੀ?
ਹਾਂਜੀ, ਇੱਕ 3 ਸਪੀਡ ਆਉਂਦਾ, ਇੱਕ 2 ਸਪੀਡ ਆਉਂਦਾ ਜੀ।
ਅੱਛਾ ਜੀ, ਇੱਕ 3 ਸਪੀਡ ਚ ਆ ਜਾਂਦਾ ਗਾ, ਇੱਕ 2 ਸਪੀਡ ਦੇ ਵਿੱਚ ਆ ਜਾਂਦਾ ਗਾ ਨਾ ਬਾਈ ਜੀ?
ਕਰੀਪਰ ਗੇਅਰ ਲੱਗਦਾ ਜੀ ਇਹਨੂੰ।
ਠੀਕ ਹੈ ਜੀ।
ਹਾਂਜੀ।
ਤੇ ਟਾਇਰ ਇਹਨੂੰ ਮਿਲਣਗੇ ਜੀ?
16 9 28।
16 9 28 ਦੇ ਟਾਇਰ ਮਿਲਣਗੇ।
750 ਦੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਜੇ ਗੱਲਬਾਤ ਕਰੀਏ ਬਾਈ ਜੀ।
ਜਿਹੜਾ ਇਹ ਇੰਜਨ ਹੈ ਜੀ, ਹਾਂਜੀ। HMT ਦਾ ਇੰਜਨ ਹੈ ਜੀ ਇਹ ਜੀ।
ਠੀਕ ਹੈ ਜੀ।
ਹਾਂਜੀ।
ਮਤਲਬ ਮਸ਼ਹੂਰ ਇੰਜਨ ਕਹਿ ਦਈਏ ਨਾ ਬਾਈ ਜੀ।
ਹਾਂਜੀ, ਹਾਂ, ਬਹੁਤ ਵਧੀਆ ਇੰਜਨ ਹੈ ਜੀ।
ਠੀਕ ਹੈ ਜੀ।
20 ਸਾਲ ਤੱਕ ਨਹੀਂ ਇੰਜਨ ਖੁੱਲਦਾ ਜੀ ਇਹਦਾ।
ਠੀਕ ਆ ਜੀ।
ਤੇਲ ਪਾਣੀ ਦੀ ਗੌਰ ਰਹੂ।
ਠੀਕ ਆ ਜੀ।
ਹਾਂਜੀ।
ਸਰਵਿਸ ਦੀ ਗੱਲਬਾਤ ਕਰੀਏ ਬਾਈ ਜੀ?
ਸਰਵਿਸ ਪੂਰੀ ਟੌਪ ਆ ਸਾਡੀ।
ਠੀਕ ਆ ਜੀ।
ਬਾਕੀ ਇਹਦਾ ਹੋਰ ਆ ਜੀ, ਸਰਕਾਰੀ ਬੈਂਕਾਂ ਤੋਂ ਲੋਨ ਹੋ ਜਾਂਦੇ ਆ ਜੀ।
ਠੀਕ ਹੈ ਜੀ, ਸਰਕਾਰੀ ਬੈਂਕਾਂ ਤੋਂ ਲੋਨ ਵੀ ਹੋ ਜਾਂਦਾ ਗਾ।
ਹਾਂਜੀ ਹਾਂਜੀ, ਬਹੁਤ ਹੀ ਯਾਨੀ ਕਿ ਵਿਆਜ ਘੱਟ ਆ ਉਹਦਾ ਜੀ।
ਠੀਕ ਹੈ ਜੀ, ਡਿਜੀਟਲ ਮੀਟਰ ਵਾਲਾ ਆ ਗਿਆ ਨਾ ਜੀ?
ਡਿਜੀਟਲ ਮੀਟਰ, ਹਾਂਜੀ ਹਾਂਜੀ।
ਠੀਕ ਹੈ ਜੀ, ਤੇ
ਇਹ ਤਿੰਨ ਸਿਲੰਡਰ ਜੀ।
ਠੀਕ ਹੈ ਜੀ।
ਹਾਂਜੀ।
ਚਲੋ ਮਿੱਤਰੋ, ਤਿੰਨ ਸਿਲੰਡਰ ਦੇ ਵਿੱਚ ਆ ਜਾਂਦਾ ਗਾ। ਤੇ ਕਲਰ ਬਾਈ ਜੀ ਇਹਦੇ ਵਿੱਚ?
ਕਲਰ ਰੈੱਡ ਆਉਂਦਾ ਜੀ।
ਰੈੱਡ ਕਲਰ ਆਉਂਦਾ ਗਾ।
ਹਾਂਜੀ ਹਾਂਜੀ, ਰੈੱਡ ਕਲਰ ਆਉਂਦਾ ਜੀ।
ਠੀਕ ਆ ਜੀ, ਤਾਂ ਮਿੱਤਰੋ ਚੈੱਕ ਕਰ ਸਕਦੇ ਹੋਗੇ। ਠੀਕ ਹੈ ਬਾਈ ਜੀ, ਰੈੱਡ ਕਲਰ ਦੇ ਵਿੱਚ ਆ ਜਾਂਦਾ ਗਾ। ਤੇ ਮਗਰਾਟ ਡਿਫਰੈਂਟ ਆ ਗਿਆ ਨਾ ਬਾਈ ਜੀ, ਅੱਗੇ ਨਾਲੋਂ ਚੇਂਜ ਕਰਤੇ ਜੀ।
ਜੌਂਡੀਅਰ ਵਾਲਾ ਲੱਤ ਮਗਰਾਟ ਜੀ।
ਠੀਕ ਆ ਜੀ, ਤੇ ਇਹਦੀ ਲਿਫਟ ਕਪੈਸਿਟੀ ਦੀ ਗੱਲਬਾਤ ਕਰੀਏ ਜੀ?
ਇਹਦੀ 2100 ਕਿਲੋ ਜੀ।
ਠੀਕ ਆ ਜੀ।
ਹਾਂਜੀ।
ਤੇ PTO ਬਾਈ ਜੀ?
PTO 540 ਚੱਕਰ।
540 ਹੈ ਜੀ ਕੱਲਾ?
ਹਾਂਜੀ, ਹਾਂਜੀ।
540, ਠੀਕ ਹੈ ਜੀ। ਤੇ ਜਿਹੜਾ 3 ਸਪੀਡ ਆ ਜਾਂਦਾ ਜੀ, ਉਹ 'ਚ 540 E ਆ ਜਾਂਦਾ ਨਾ ਜੀ?
ਉਹ ਚ ਇਹਨੂੰ ਹੀ ਹੈ ਜੀ।
ਠੀਕ ਹੈ ਜੀ।
ਫੋਰ ਵੀਲ 'ਚ ਫਰਕ ਪੈਂਦਾ ਜੀ।
ਠੀਕ ਹੈ ਜੀ, ਫੋਰ ਵੀਲ 'ਚ ਫਰਕ ਪੈਂਦਾ ਗਾ।
ਉਹਦੀ 1040 ਤੇ 540 ਦੋਨੋਂ ਆਉਂਦੇ ਆ।
ਠੀਕ ਹੈ ਜੀ, ਤੇ ਇਹਦੀ ਆਵਾਜ਼ ਦੀ ਗੱਲਬਾਤ ਕਰੀਏ ਜੀ?
ਜਿਹੜੀ ਮਰਜ਼ੀ ਲਿਓ। ਆਵਾਜ਼ ਇਹਦੀ ਬਹੁਤ ਪਿਆਰੀ ਹੈ ਜੀ।
ਠੀਕ ਹੈ ਜੀ, ਤੇ ਸੀਟ ਵਗੈਰਾ ਐਡਜਸਟੇਬਲ ਸੀਟ ਹੈ ਜੀ ਬਾਈ ਜੀ?
ਹਾਂਜੀ। ਹਾਂਜੀ, ਐਡਜਸਟ ਹੈ।
ਠੀਕ ਹੈ ਜੀ, ਐਡਜਸਟੇਬਲ ਸੀਟ ਹੈ ਬਾਈ ਜੀ, ਦੇਖ ਸਕਦੇ ਹੋ।
ਹਾਂਜੀ,
ਡਿਸਟ੍ਰੀਬਿਊਟਰ ਜੀ ਇਹ ਚ?
ਆਉਂਦਾ ਜੀ।
ਡਬਲ ਡਿਸਟ੍ਰੀਬਿਊਟਰ ਹੈਗਾ।
ਡਬਲ ਡਿਸਟ੍ਰੀਬਿਊਟਰ ਹੈ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਰਿਵਰਸ PTO ਆਉਂਦਾ ਜੀ। ਡਬਲ ਡਿਸਟ੍ਰੀਬਿਊਟਰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਜੇ ਇਹਦੇ ਪ੍ਰਾਈਸ ਦੀ ਗੱਲਬਾਤ ਕਰੀਏ ਜੀ?
ਪ੍ਰਾਈਜ਼ ਇਹਦੀ ਹੈਗੀ ਹੈ ਜੀ 6.5 ਲੱਖ ਰੁਪਈਆ ਜੀ 2 ਸਪੀਡ ਦਾ।
6.5 ਲੱਖ ਰੁਪਏ। ਤੇ ਨਗਦ ਦਾ ਜਾਂ ਲੋਨ ਦਾ ਬਾਈ ਜੀ?
ਨਗਦ ਦਾ ਜੀ।
ਨਗਦ ਦਾ।
ਹਾਂਜੀ ਹਾਂਜੀ, ਉਹ ਨਹੀਂ ਵਿੱਚ ਕੱਟਿਆ ਜਾਂਦਾ ਜੀ ਇਹਦਾ।
ਠੀਕ ਹੈ ਜੀ। ਜੇ ਪੁਰਾਣਾ tractor ਕਟਵਾਉਣਾ ਹੋਵੇ? ਠੀਕ ਹੈ ਜੀ, ਜੇ ਪੁਰਾਣਾ tractor ਕਟਵਾਉਣਾ ਪਏ ਫਿਰ ਉਹ ਜਿਹਾ ਰੇਟ ਹੋ ਜਾਂਦਾ ਨਾ ਜੀ, ਨਗਦ ਦਾ
ਹਾਂ, ਜਾਂ ਫਿਰ ਜੇ ਕਟਾਉਣਾ ਤਾਂ ਉਹ ਰੇਟ 'ਚ।
ਰੇਟ 'ਚ ਹੋ ਜਾਊਗਾ।
ਹਾਂਜੀ, ਜਿੰਨਾ tractor ਵਿਕਣ ਵਾਲਾ ਹੈ, ਜ਼ਿਆਦਾ ਮਹਿੰਗਾ ਨਹੀਂ ਕੱਟਿਆ ਜਾਣਾ।
ਠੀਕ ਹੈ ਜੀ। ਠੀਕ ਹੈ ਜੀ, ਤੇ 4x4 ਦਾ ਜੀ?
ਫੋਰ ਵੀਲ ਦਾ 9.25 ਲੱਖ ਰੁਪਏ।
9.25 ਲੱਖ ਰੁਪਇਆ।
ਹਾਂਜੀ
ਠੀਕ ਹੈ ਜੀ। ਜੇ ਆਮ ਜਿਹੜੇ ਬਾਈ ਜੀ ਆਪਾਂ ਚੱਲੀਏ ਮਾਰਕੀਟ 'ਚ tractor ਕੋਈ ਵੀ ਚੱਲ ਰਹੇ ਨੇਗੇ, ਠੀਕ ਹੈ ਜੀ, ਉਹਨਾਂ ਨਾਲੋਂ ਕਿੰਨਾ ਕੁ ਡਿਫਰੈਂਟ ਆ ਜੀ?
ਹਾਂਜੀ ਹਾਂਜੀ ਹਾਂਜੀ, ਬਹੁਤ ਡਿਫਰੈਂਟ ਹੈ ਜੀ, 2 ਲੱਖ ਰੁਪਏ ਘੱਟ ਲੱਗੂਗਾ ਜੀ।
ਠੀਕ ਹੈ ਜੀ।
ਜੇ ਜ਼ਿਮੀਦਾਰ 5 ਸਾਲ tractor ਰੱਖਦਾ ਜੀ, 5 ਸਾਲਾਂ ਮੈਂ ਮਤਲਬ ਫ੍ਰੀ ਹੋ ਜਾਂਦਾ 2 ਲੱਖ।
ਠੀਕ ਹੈ ਜੀ, 5 ਸਾਲਾਂ 'ਚ।
ਹਾਂਜੀ ਹਾਂ, ਹਾਂਜੀ,
ਠੀਕ ਹੈ ਜੀ। ਮਤਲਬ ਕਿਤੇ ਜੇ ਆਪਾਂ ਹੋਰ ਮਾਰਕੀਟ ਚੱਲ ਰਹੇ ਇੱਕ tractor ਲੈਣਾ, ਉਹਦੇ ਨਾਲ ਛੋਟਾ tractor ਵੀ ਮਿਲ ਜੂਗਾ ਨਾ ਬਾਈ ਜੀ?
ਮਿਲ ਜੂਗਾ, ਮਿਲ ਜੂਗਾ। ਹਾਂਜੀ ਹਾਂਜੀ, ਇਹ ਰੇਟ ਛੋਟਾ ਹੈ, tractor ਵੱਡਾ ਸਾਡਾ, ਕੰਮ ਜ਼ਿਆਦਾ ਦਊਗਾ ਜੀ, ਕੰਮ ਜ਼ਿਆਦਾ ਦਊਗਾ।
ਠੀਕ ਆ ਬਾਈ ਜੀ। ਤੇ ਜੇ ਕਿਸੇ tractor ਵੱਡਾ ਗਾ, ਕੰਮ ਓਨੇ ਹੀ ਦਿੰਦਾ ਗਾ, ਕੰਮ ਜ਼ਿਆਦਾ ਦਊਗਾ। ਠੀਕ ਆ ਜੀ। ਤੇ ਆਉਣਾ ਕਿੱਥੇ ਬਾਈ ਜੀ ਜੇ ਕਿਸੇ ਨੇ ਖਰੀਦਣਾ ਹੋਵੇ?
ਇਹ ਰਾਮਪੁਰਾ ਫੂਲ ਆਉਣਾ ਪਊਗਾ ਜੀ, ਮੇਨ ਹਾਈਵੇ ਰੋਡ ਤੇ ਸਾਡੀ ਏਜੰਸੀ ਹੈ, ਗੁਰੂ ਕਾਸ਼ੀ tractor ਦੇ ਨਾਮ ਤੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਸ ਤਰ੍ਹਾਂ ਹੀ ਆਪਣੀ ਉੱਥੇ ਹੈ ਜੀ ਬਠਿੰਡਾ ITI ਚੌਂਕ ਤੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਤੇ ਆਪਾਂ ਇੱਥੇ ਮਤਲਬ ਡੈਮੋ ਲਾਈ ਸੀਗੀ ਭੂੰਦੜ ਵਿਖੇ, ਕਿਵੇਂ ਦਾ ਰਿਸਪੌਂਸ ਰਿਹਾ ਬਾਈ ਜੀ?
ਹਾਂਜੀ, ਬਹੁਤ ਵਧੀਆ ਰਿਸਪੌਂਸ ਰਿਹਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਪੂਰੇ ਖੁਸ਼ ਆ ਜੀ।
ਕਿਸਾਨ ਵੀਰ ਖੁਸ਼ ਨੇ ਜੀ? ਠੀਕ ਹੈ ਬਾਈ ਜੀ। ਚਲੋ ਮਿੱਤਰੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਕੰਟੈਕਟ ਨੰਬਰ ਜੀ ਆਪਣਾ।